ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਵਾਂਸ ਸਦੀ ਦੇ ਅੰਦਰ, ਐਡਵਾਂਸ ਯੁੱਗ ਦੇ ਅੰਦਰ ਯੰਗ ਜਨਰੇਸ਼ਨ ਦਾ ਬੜਾ ਬੁਰਾ ਹਾਲ ਨਜ਼ਰ ਆ ਰਿਹਾ ਹੈ। ਵਿਆਹ ਹੁੰਦੇ ਨੇ ਜਿਹਨੂੰ ਨਾਂ ਦਿੱਤਾ ਜਾਂਦਾ ਲਵ ਮੈਰਿਜ। ਉਹ ਲਵ ਉਹਨਾਂ ਦਾ ਕੇਵਲ ਸਰੀਰਕ ਕਸ਼ਿਸ਼ ਹੁੰਦੀ ਹੈ, ਇਸ ਤੋਂ ਵੱਧ ਕੁਝ ਨਹੀਂ ਹੁੰਦਾ। ਕਿਸੇ ਦਾ ਲਵ ਦੋ ਮਹੀਨੇ ਬਾਅਦ, ਛੇ ਮਹੀਨੇ ਬਾਅਦ, ਸਾਲ ਬਾਅਦ, ਦੋ ਸਾਲ ਬਾਅਦ ਟੁੱਟਦਾ ਨਜ਼ਰ ਆਉਂਦਾ ਹੈ। ਕਿਸੇ ਕਿਸੇ ਦਾ ਲਵ ਹੈ ਜਿਹੜਾ ਸਿਰੇ ਚੜ੍ਹਦਾ, ਨਹੀਂ ਤੇ ਜਿਹਨੂੰ ਅੱਜ ਲਵ ਦਾ ਨਾਂ ਦੇ ਰਹੇ ਹੋ, ਉਹ ਅਗਲੇ ਦਿਨ ਕਲੇਸ਼ ਬਣ ਜਾਂਦਾ ਹੈ, ਅਗਲੇ ਦਿਨ ਝਗੜੇ ਦਾ ਕਾਰਨ ਬਣ ਜਾਂਦਾ ਹੈ। ਮੈਂ ਹੈਰਾਨ ਹੁੰਨਾ ਵੀ ਪੜ੍ਹਿਆ ਲਿਖਿਆ ਯੁੱਗ ਹੋਵੇ, ਐਡਵਾਂਸ ਸਦੀ ਹੋਵੇ ਤੇ ਯੰਗ ਜਨਰੇਸ਼ਨ ਹੋਵੇ, ਕਿਉਂਕਿ ਯੰਗ ਕਹਿੰਦੇ ਨੇ ਅਸੀਂ ਸਭ ਤੋਂ ਸਿਆਣੇ ਆ। ਬੁੱਢਿਆਂ ਵਾਸਤੇ ਉਹ ਕਹਿੰਦੇ ਨੇ ਵੇਖੋ ਜੀ ਤੁਸੀਂ ਤੇ ਬੁੱਢੇ ਹੋ ਗਏ, ਪੁਰਾਣੇ ਸਮੇਂ ਦੀਆਂ ਗੱਲਾਂ ਨੇ, ਅੱਜ ਨਵਾਂ ਯੁੱਗ ਹੈ ਤੇ ਨਵੀਆਂ ਗੱਲਾਂ ਨੇ ਤੇ ਨਵੀਆਂ ਗੱਲਾਂ ਨੂੰ ਤਰਜੀਹ ਦੇਣੀ ਚਾਹੀਦੀ। ਉਹ ਜਿਹੜੇ ਨਵੇਂ ਯੁੱਗ ਨੂੰ, ਨਵੇਂ ਗੱਲਾਂ ਨੂੰ ਤਰਜੀਹ ਦੇਣ ਵਾਲੇ ਨੇ, ਯੰਗ ਜਨਰੇਸ਼ਨ ਵਾਲੇ ਨੇ, ਉਹ ਅੰਦਰੋਂ ਬਹੁਤ ਜ਼ਿਆਦਾ ਕਮਜ਼ੋਰ ਨੇ। ਨੌਜਵਾਨ ਬੱਚੇ ਬੱਚੀਆਂ ਧਿਆਨ ਨਾਲ ਸੁਣ ਲਿਓ, ਇਮਾਨਦਾਰੀ ਨਾਲ ਇੱਕ ਵਾਰੀ ਸੁਣ ਲਿਓ, ਮੰਨਿਓ ਨਾ ਮੰਨਿਓ ਤੁਹਾਡੀ ਮਰਜ਼ੀ। ਉਹ ਅੰਦਰੋਂ ਬਹੁਤ ਜ਼ਿਆਦਾ ਕਮਜ਼ੋਰ ਨੇ ਔਰ ਗੁਲਾਮ ਵੀ ਨੇ। ਉਹਨਾਂ ਦੀ ਮਨੋਬਿਰਤੀ ਬੜੀ ਨੀਵੀਂ ਹੈ, ਉਹਨਾਂ ਦਾ ਮਨੋਬਲ ਬੜਾ ਨੀਵਾਂ ਹੈ, ਉਹਨਾਂ ਦੀ will power zero ਦੇ ਉੱਤੇ ਖਲੋਤੀ ਨਜ਼ਰ ਪੈ ਰਹੀ ਹੈ। ਹੁਣ ਆਪ ਕਹੋਗੇ ਵੀ ਮੈਂ ਇਹ ਗੱਲ ਕਿਸ ਆਧਾਰ ਦੇ ਉੱਤੇ ਕਹਿ ਰਿਹਾ, ਬੇਸ ਕੀ ਇਸ ਗੱਲ ਦਾ? ਉਹ ਮੈਂ ਤਾਂ ਕਹਿਣਾ, ਜਿਹਦੇ ਨਾਲ ਤੁਹਾਡੀ ਲਵ ਸਟੋਰੀ ਚੱਲਦੀ ਹੈ, ਮੁੰਡਾ ਹੋਵੇ ਕੁੜੀ ਹੋਵੇ, ਇੱਕ ਰਿੰਗ ਵੱਜਦੀ ਹੈ ਤੇ ਤੁਸੀਂ ਸਾਰਾ ਕੁਝ ਅੰਦਰ ਨੂੰ ਹਿਲਾ ਦਿੰਦੇ ਹੋ, ਅੰਦਰ ਨੂੰ ਹਿੱਲ ਜਾਂਦਾ ਹੈ, ਭੁੱਲ ਜਾਂਦੇ ਹੋ। ਇੱਕ ਰਿੰਗ ਵੱਜਣ ਦੇ ਨਾਲ ਹੀ ਆਪੇ ਤੋਂ ਬਾਹਰ ਹੋ ਜਾਂਦੇ ਹੋ ਵੀ ਜਿਵੇਂ ਮੈਨੂੰ ਰੱਬ ਦਾ ਫੋਨ ਆ ਗਿਆ ਹੋਵੇ, ਜਿਵੇਂ ਬਹੁਤ ਕਿਸੇ ਵੱਡੇ ਪ੍ਰਾਈਮ ਮਿਨਿਸਟਰ ਦਾ ਫੋਨ ਆ ਗਿਆ ਹੋਵੇ, ਅੰਦਰ ਤੁਹਾਡਾ ਹਿੱਲ ਜਾਂਦਾ। ਤੇ ਹੋਇਆ ਕਿ ਕੁੜੀ ਦਾ ਫੋਨ ਆਇਆ ਜਾਂ ਮੁੰਡੇ ਦਾ ਫੋਨ ਆਇਆ ਤੇ ਤੁਸੀਂ ਆਪਣੇ ਆਪ ਤੋਂ ਬਾਹਰ ਹੋ ਗਏ, ਤੁਹਾਡਾ ਆਪਣਾ ਆਪਾ ਹੀ ਬੈਲੈਂਸ ਵਿੱਚ ਨਾ ਰਿਹਾ, ਕਾਬੂ ਤੋਂ ਬਾਹਰ ਹੋ ਗਏ, ਅੰਦਰ ਹਿੱਲ ਗਿਆ। ਚਲੋ ਮੈਂ ਇੱਕ ਹੋਰ ਗੱਲ ਕਰਨਾ, ਇੱਕ ਲੜਕੀ ਜਾਂ ਲੜਕਾ ਦੂਜੇ ਨੂੰ ਵੇਖ ਕੇ ਮੁਸਕਰਾ ਦੇਵੇ ਤੇ ਤੁਹਾਡਾ ਜਿਹੜਾ ਆਤਮ ਸਨਮਾਨ ਹੈ, ਜਿਹੜੀ ਤੁਹਾਡੀ ਇੱਜ਼ਤ ਹੈ, ਜਿਹੜਾ ਤੁਹਾਡਾ ਖਾਨਦਾਨ ਹੈ, ਜਿਹੜਾ ਤੁਹਾਡਾ ਅਹੁਦਾ ਰੁਤਬਾ ਹੈ, ਉਹ ਤੁਸੀਂ ਸਾਰਾ ਹੀ ਮਿੱਟੀ ਦੇ ਅੰਦਰ ਮੇਲ ਦਿੰਦੇ ਹੋ। ਅੱਜ ਲੜਕੀ ਮੁਸਕਰਾ ਪਈ, ਲੜਕਾ ਮੁਸਕਰਾ ਪਿਆ ਤੇ ਤੁਹਾਡਾ ਆਤਮ ਸਨਮਾਨ ਸੇਲ ਦੇ ਉੱਤੇ ਲੱਗ ਗਿਆ, ਜਾਂਦਾ ਲੱਗਾ। ਤੁਹਾਡਾ ਰੁਤਬਾ, ਤੁਹਾਡਾ ਅਹੁਦਾ, ਤੁਹਾਡੀ ਇੱਜ਼ਤ, ਤੁਹਾਡੇ ਖਾਨਦਾਨ ਦੀ ਇੱਜ਼ਤ, ਤੁਹਾਡੀ ਪ੍ਰਤਿਸ਼ਠਾ, ਉਹ ਸਾਰੀ ਮਿੱਟੀ ਦੇ ਅੰਦਰ ਮਿਲਦੀ ਨਜ਼ਰ ਆਈ। ਇਹ ਕੁੜੀ ਨੇ ਮੁਸਕਰਾ ਦਿੱਤਾ ਜਾਂ ਮੁੰਡੇ ਨੇ ਮੁਸਕਰਾ ਦਿੱਤਾ।
ਠੀਕ ਦੂਜੇ ਪਾਸੇ ਅਗਰ ਤੁਸੀਂ ਚਾਹੁੰਦੇ ਸੀ ਉਹ ਮੁਸਕਰਾਏ, ਉਹ ਤੁਹਾਨੂੰ ਬੁਲਾਏ, ਉਹਨੇ ਬੁਲਾਇਆ ਨਹੀਂ, ਉਹਨੇ ਮੁਸਕਰਾਇਆ ਨਹੀਂ, ਤੇ ਤੁਹਾਡਾ ਚੈਨ ਉੱਡ ਜਾਂਦਾ ਹੈ, ਤੁਹਾਡੀ ਨੀਂਦ ਉੱਡ ਜਾਂਦੀ ਵੀ ਉਹਨੇ ਮੇਰੇ ਵੱਲ ਵੇਖਿਆ ਤੇ ਮੁਸਕਰਾਈ ਕਿਉਂ ਨਹੀਂ, ਮੁਸਕਰਾਇਆ ਕਿਉਂ ਨਹੀਂ, ਉਹਨੇ ਮੇਰੇ ਵੱਲ ਵੇਖਿਆ ਤੇ ਮੈਨੂੰ ਫੋਨ ਕਿਉਂ ਨਹੀਂ ਕੀਤਾ, ਮੇਰੇ ਨਾਲ ਗੱਲ ਕਿਉਂ ਨਹੀਂ ਕੀਤੀ। ਤੁਸੀਂ ਇੰਨੇ ਗੁਲਾਮ ਹੋ, ਤੁਸੀਂ ਇੰਨੀ will power ਕਮਜ਼ੋਰ ਲੈ ਕੇ ਚੱਲ ਰਹੇ, ਕੀ ਤਰੱਕੀ ਕਰੋਗੇ ਦੁਨੀਆ ਦੇ ਅੰਦਰ? ਅਗਰ ਤੁਹਾਡਾ ਰਹਿਣ ਸਹਿਣ ਦਾ ਚਾਲ ਚੱਲਣ ਇਦਾਂ ਹੈ, ਕਿਰਦਾਰ ਦਾ ਲੈਵਲ ਇਹ ਵੇ, ਤੇ ਕੀ ਤਰੱਕੀ ਕਰ ਪਾਓਗੇ? ਤੁਸੀਂ ਇੰਨੇ ਗੁਲਾਮ ਹੋ ਬਈ ਇੱਕ ਲੜਕੀ ਦੀ ਗੱਲ, ਲੜਕੀ ਦਾ ਮੁਸਕਰਾਉਣਾ, ਲੜਕੇ ਦੀ ਗੱਲ, ਲੜਕੇ ਦਾ ਮੁਸਕਰਾਉਣਾ ਤੁਹਾਡੇ ਜੀਵਨ ਦੀ ਦਿਸ਼ਾ ਨੂੰ ਬਦਲ ਦਿੰਦਾ ਹੈ। ਤੁਸੀਂ ਮਾਂ ਭੁੱਲ ਜਾਂਦੇ ਹੋ, ਪਿਓ ਭੁੱਲ ਜਾਂਦੇ ਹੋ, ਲੜਕੀਆਂ ਮਾਂ ਪਿਓ ਭੁੱਲ ਜਾਂਦੀਆਂ ਨੇ, ਜਿਨ੍ਹਾਂ ਨੇ ਪਾਲਿਆ, ਪੜ੍ਹਾਇਆ, ਮੂੰਹ ਦੀਆਂ ਬੁਰਕੀਆਂ ਕੱਢ ਕੱਢ ਕੇ ਪਾਲਿਆ, ਉਹ ਮਾਂ ਪਿਓ ਨੂੰ ਭੁੱਲ ਜਾਂਦੀਆਂ ਨੇ, ਪਿਆਰ ਨੂੰ ਭੁੱਲ ਜਾਂਦੀਆਂ ਨੇ, ਇੱਜ਼ਤ ਨੂੰ ਭੁੱਲ ਜਾਂਦੀਆਂ ਨੇ, ਪੱਗ ਨੂੰ ਰੋਲ ਦਿੰਦੀਆਂ ਨੇ ਤੇ ਭੱਜ ਜਾਂਦੀਆਂ ਨੇ। ਇਹ ਤੁਹਾਡੀ ਗੁਲਾਮੀ ਨਹੀਂ ਤੇ ਹੋਰ ਕੀ ਹੈ? ਜਿਹੜੇ ਲੜਕੇ ਨੇ, ਲੜਕੇ ਵੀ ਆਪੇ ਤੋਂ ਬਾਹਰ ਹੋ ਕੇ ਮੈਂ ਤੇ ਉਹਦੇ ਨਾਲ ਵਿਆਹ ਕਰਾਉਣਾ, ਮੈਂ ਉਹਦੇ ਨਾਲ ਵਿਆਹ ਕਰਾਉਣਾ। ਨਾ ਮਾਂ ਦੀ ਸੁਣੀ, ਨਾ ਪਿਓ ਦੀ ਸੁਣੀ, ਨਾ ਦੂਜੇ ਦੀ ਸੁਣੀ, ਨਾ ਤੀਜੇ ਦੀ ਸੁਣੀ। ਤੁਸੀਂ ਇਦਾਂ ਦਾ ਕੰਮ ਕਰ ਰਹੇ ਹੋ, ਵਰਤਾਰਾ ਵਰਤ ਰਹੇ ਹੋ, ਤੇ ਫਿਰ ਕਹਿੰਦੇ ਹੋ ਜੀ ਅਸੀਂ ਯੰਗ ਜਨਰੇਸ਼ਨ ਦੇ ਨਾਲ ਹਾਣੀ ਬਣ ਕੇ ਚੱਲਣ ਦਾ ਯਤਨ ਕਰ ਰਹੇ ਹਾਂ। ਕਿੱਥੇ ਤੁਸੀਂ ਹਾਣੀ ਹੋਣ ਦਾ ਦਾਅਵਾ ਕਰਦੇ ਹੋ? ਤੁਸੀਂ ਤੇ ਗੁਲਾਮ ਹੋ ਤੇ ਮਹਾ ਗੁਲਾਮ ਹੋ, ਮਹਾ ਗੁਲਾਮ। ਚਲੋ, ਇੱਕ ਲੜਕੀ ਨੇ ਗੱਲ ਨਹੀਂ ਕੀਤੀ, ਬੰਦ ਕਰ ਦਿੱਤੀ, ਤੇ ਤੁਸੀਂ ਪੜ੍ਹਾਈ ਛੱਡ ਕੇ ਬਹਿ ਗਏ। ਇੱਕ ਲੜਕਾ ਪੜ੍ਹਾਈ ਛੱਡ ਕੇ ਬਹਿ ਗਿਆ, ਨਿੰਮੋ ਚੂਣਾ ਹੋ ਕੇ ਬਹਿ ਗਿਆ, ਉਦਾਸੀ ਦੇ ਬੱਦਲ ਛਾ ਗਏ, ਮੰਡਪ ਛਾ ਗਏ। ਪੁੱਛਿਆ ਵੀ ਗੱਲ ਕੀ? ਫਲਾਣੀ ਕੁੜੀ ਨੇ ਮੇਰੇ ਨਾਲ ਗੱਲ ਬੰਦ ਕਰਨੀ ਬੰਦ ਕਰ ਦਿੱਤੀ। ਲੱਖ ਦੀ ਲਾਹਨਤ ਸੋਚ ਦੇ ਉੱਤੇ। ਤੁਸੀਂ ਇੰਨੇ ਆਪਣੇ ਆਪ ਨੂੰ ਕਮਜ਼ੋਰ ਕਰ ਲਿਆ, ਇੰਨੇ ਨੀਵੇਂ ਕਰ ਲਿਆ ਵੀ ਉਹਦੀ ਗੱਲ ਦੇ ਅੰਦਰ ਤੁਹਾਡੀ ਜਾਨ ਛਿਪ ਗਈ, ਤੁਹਾਡੀ ਤਾਕਤ ਛਿਪ ਗਈ। ਉਹਨੇ ਗੱਲ ਕਰਨੀ ਬੰਦ ਕਰ ਦਿੱਤੀ, ਤੁਸੀਂ ਪੜ੍ਹਾਈ ਛੱਡ ਕੇ ਬਹਿ ਗਏ, ਆਪਣਾ ਕੈਰੀਅਰ ਹੀ ਸਾਰਾ ਦਾਅ ਦੇ ਉੱਤੇ ਲਾ ਦਿੱਤਾ, ਆਪਣਾ ਜੀਵਨ ਹੀ ਦਾਅ ਦੇ ਉੱਤੇ ਲਾ ਕੇ ਰੱਖ ਦਿੱਤਾ। ਅੱਛਾ, ਇੱਥੇ ਹੀ ਨਹੀਂ, ਕਈ ਫਾਹ ਲੈ ਲੈਂਦੇ ਨੇ, ਆਤਮ ਹੱਤਿਆ ਕਰ ਲੈਂਦੇ ਨੇ, ਖੁਦਕਸ਼ੀ ਕਰ ਲੈਂਦੇ ਨੇ। ਔਰ ਪੁੱਛੋ ਵੀ ਕਾਰਨ, ਕੁੜੀ ਮੇਰੇ ਨਾਲ ਗੱਲ ਕਰਦੀ ਸੀ, ਕੁੜੀ ਨੇ ਗੱਲ ਕਰਨੀ ਛੱਡ ਦਿੱਤੀ, ਮੁੰਡਾ ਮੇਰੇ ਨਾਲ ਗੱਲ ਕਰਦਾ ਸੀ, ਗੱਲ ਕਰਨੀ ਛੱਡ ਦਿੱਤੀ। ਯਾਰ ਇੰਨੇ ਕਮਜ਼ੋਰ ਤੁਸੀਂ ਅੰਦਰੋਂ, ਕਾਹਦੇ ਤੁਸੀਂ ਪੜ੍ਹੇ ਲਿਖੇ ਹੋ? ਤੁਸੀਂ ਤੇ ਉਹਨਾਂ ਅਨਪੜ੍ਹਾਂ ਨਾਲੋਂ ਵੀ ਬਦਤਰ ਹੋ ਜਿਨ੍ਹਾਂ ਅਨਪੜ੍ਹਾਂ ਨੇ ਆਪਣੇ ਘਰ ਨੂੰ ਸਵਰਗ ਬਣਾ ਕੇ ਰੱਖਿਆ, ਆਪਣੇ ਵਿਆਹਾਂ ਨੂੰ ਲਵ ਦੇ ਰੂਪ ਦੇ ਵਿੱਚ ਬਦਲ ਦਿੱਤਾ ਹੈ। ਲਵ ਨੂੰ ਵਿਆਹ ਨਹੀਂ, ਵਿਆਹਾਂ ਨੂੰ ਵਿਆਹ ਲਵ ਦੇ ਰੂਪ ਦੇ ਅੰਦਰ ਬਦਲ ਕੇ ਰੱਖ ਦਿੱਤਾ ਹੈ।
ਕਿਧਰੇ ਘਰੋਂ ਭੱਜਣ ਦੀ ਗੱਲ ਕਰਦੇ ਹੋ। ਅੱਛਾ, ਕਿਸੇ ਨੇ ਧੋਖਾ ਦਿੱਤਾ ਤੇ ਲੜਕਾ ਸ਼ਰਾਬ ਦੇ ਅੰਦਰ ਤੇ ਨਸ਼ੇ ਦੇ ਅੰਦਰ ਡੁੱਬ ਗਿਆ, ਤੇ ਹੋਇਆ ਕੀ? ਕਾਹਤੋਂ ਵੀ ਸ਼ਰਾਬ ਪੀਣਾ ਹੈ, ਕਾਹਤੋਂ ਨਸ਼ਾ ਕਰਨਾ, ਫਲਾਣੀ ਕੁੜੀ ਨੇ ਧੋਖਾ ਦੇ ਦਿੱਤਾ। ਕਮਾਲ ਦੀ ਗੱਲ ਹੈ, ਹੱਦ ਹੱਦੋਂ ਵੱਧ ਗੱਲ ਹੈ। ਆਤਮ ਹੱਤਿਆ ਦੀਆਂ ਖਬਰਾਂ ਮਿਲਦੀਆਂ ਨੇ। ਤੁਸੀਂ ਆਪਣੀ ਜ਼ਿੰਦਗੀ ਨੂੰ ਇੰਨੀ ਸਸਤੀ ਬਣਾ ਲਿਆ ਵੀ ਇੱਕ ਔਰਤ ਜਾਂ ਮਰਦ, ਉਹਦੀ ਹਾਂ ਜਾਂ ਨਾ ਦੇ ਉੱਤੇ ਤੁਹਾਡੀ ਜ਼ਿੰਦਗੀ ਖਲੋਤੀ ਹੈ। ਤੁਹਾਡੀ ਗੱਲ ਤੇ ਉਦਾਂ ਦੀ ਹੋ ਗਈ ਜਿਵੇਂ ਪੁਰਾਣੀਆਂ ਕਹਾਣੀਆਂ ਪੜ੍ਹੀ ਦੀਆਂ ਸੀ, ਮਨ ਨੂੰ ਲੁਭਾਉਣ ਵਾਲੀਆਂ ਕਹਾਣੀਆਂ, ਵੀ ਇੱਕ ਰਾਜਾ ਸੀ, ਉਹਦੀ ਜਾਨ ਤੋਤੇ ਵਿੱਚ ਵੱਸਦੀ ਸੀ, ਸ਼ਿਕਾਰੀ ਆਇਆ, ਉਹਨੇ ਤੋਤੇ ਦੀ ਲੱਤ ਤੋੜੀ ਤੇ ਅਖੇ ਰਾਜੇ ਦੀ ਲੱਤ ਵੀ ਟੁੱਟ ਗਈ। ਇਹ ਮਿੱਥੀਆਂ ਜਿਹੀਆਂ ਕਹਾਣੀਆਂ, ਕਾਲਪਨਿਕ ਜਿਹੀਆਂ ਕਹਾਣੀਆਂ ਬਚਪਨ ਦੇ ਅੰਦਰ ਪੜ੍ਹਦੇ ਸੁਣਦੇ ਆ ਰਹੇ। ਤੁਹਾਡੀ ਜੀਵਨ ਦੀ ਚਾਲ ਵੀ ਉਦਾਂ ਦੀ ਬਣ ਗਈ, ਦਸ਼ਾ ਵੀ ਉਦਾਂ ਦੀ ਬਣ ਗਈ। ਉਹਨੇ ਫੋਨ ਦੀ ਘੰਟੀ ਮਾਰੀ, ਤੁਹਾਨੂੰ ਜਾਨ ਪੈ ਜਾਂਦੀ, ਸਾਹ ਸਾਹ ਆ ਜਾਂਦਾ। ਫੋਨ ਨਹੀਂ ਕੀਤਾ, ਤੁਸੀਂ ਮੁਰਝਾ ਜਾਂਦੇ, ਮੁਰਦਾੜ ਛਾ ਜਾਂਦੀ। ਅੱਛਾ, ਇੰਨੀ ਸਸਤੀ ਜ਼ਿੰਦਗੀ ਬਣਾ ਲਈ ਬਈ ਉਹਨੇ ਹਾਂ ਕਰ ਦਿੱਤੀ ਤੇ ਤੁਸੀਂ ਗੁਲਾਬ ਦੀ ਤਰ੍ਹਾਂ ਖਿੜ ਗਏ, ਉਹਨੇ ਨਾ ਕਰ ਦਿੱਤੀ ਤੇ ਤੁਸੀਂ ਮੁਰਦੇ ਬਣ ਗਏ, ਆਤਮ ਹੱਤਿਆ ਦਾ ਰਾਹ ਅਪਣਾ ਲਿਆ। ਆਪਣੇ ਆਪ ਨੂੰ ਸੰਭਾਲੋ, ਆਪਣੇ ਆਪ ਨੂੰ ਬੈਲੈਂਸ ਦਿਓ, ਆਪਣੇ ਆਪ ਨੂੰ ਤਰਤੀਬ ਦਿਓ। ਤੁਸੀਂ ਇਨਸਾਨ ਹੋ। ਜੇ ਇੰਨਾ ਤੁਹਾਡੇ ਉੱਤੇ ਲਵ ਦਾ ਜਨੂੰਨ ਹੈ ਨਾ, ਤੇ ਮੈਂ ਦਾਅਵੇ ਦੇ ਨਾਲ ਕਹਿੰਦਾ ਇਹ ਜਨੂੰਨ ਤੁਹਾਡਾ ਦੋ ਮਹੀਨਿਆਂ ਦੇ ਅੰਦਰ ਅੰਦਰ ਉਤਰਨ ਵਾਲਾ ਹੈ। ਇਸ ਕਰਕੇ ਪਰਖੋ ਆਪਣੇ ਆਪ ਨੂੰ, ਪਰਖੋ ਦੂਜੇ ਨੂੰ, ਫਿਰ ਇੱਕ ਰਿਸ਼ਤੇ ਦੇ ਅੰਦਰ ਆਪਣੇ ਆਪ ਨੂੰ ਬੰਨ੍ਹਣ ਵਾਸਤੇ ਤਿਆਰ ਹੋਵੋ। ਇਹ ਖਾਸ ਕਰਕੇ ਨੌਜਵਾਨ ਬੱਚੇ ਤੇ ਬੱਚੀਆਂ ਮੇਰੀ ਗੱਲ ਨੂੰ ਜ਼ਰੂਰ ਸੁਣਨ, ਚੰਗੀ ਲੱਗੇ ਤੇ ਤਰਜੀਹ ਵੀ ਦੇ ਲਿਓ, ਨਾ ਚੰਗੀ ਲੱਗੇ ਛੱਡ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।